ਇਹ ਵੀਡੀਓ ਹੈ ਸਟ੍ਰਾਈਕ ਕਰ ਰਹੇ ਕਮਿਸ਼ਨ ਏਜੰਟਸ ਦੀ। ਇਹ ਵੀਡੀਓ ਹੁਣ ਵਾਇਰਲ ਹੋ ਰਹੀ ਹੈ ਕਿਉਂਕਿ ਕਮਿਸ਼ਨ ਏਜੰਟਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਗਏ ਸੀ, ਲੇਕਿਨ ਭਗਵੰਤ ਮਾਨ ਇਹਨਾਂ ਨੂੰ ਨਹੀਂ ਮਿਲੇ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੰਗਾਂ ਉੱਤੇ ਕੋਈ ਵੀ ਫੈਸਲਾ ਨਹੀਂ ਲਿਆ ਗਿਆ ਅਤੇ ਇੱਕ ਘੰਟੇ ਤੋਂ ਜ਼ਿਆਦਾ ਦੀ ਮੀਟਿੰਗ ਬੇਨਤੀਜਾ ਰਹੀ। ਤੁਸੀਂ ਪੂਰਾ ਵੀਡੀਓ ਦੇਖੋ।
ਸ਼ਾਮ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਦੇ ਫੋਨ ਆ ਰਹੇ ਸੀਗੇ ਕਿ ਤੁਸੀਂ ਸਾਡੇ ਨਾਲ ਕੇ ਟੇਬਲ ਤੱਕ ਕਰੋ। ਮੈਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਅੱਜ ਅਸੀਂ ਗਿਆਰਾਂ ਵਜੇ ਅਨਾਜ ਭਵਨ ਪਹੁੰਚ ਗਏ। ਮਾਨਯੋਗ ਪ੍ਰਿੰਸੀਪਲ ਸੈਕਟਰੀ ਫੂਡ, ਮਾਨਯੋਗ ਡਾਇਰੈਕਟਰ ਸਾਹਿਬ, ਉਹਨਾਂ ਨਾਲ ਸਾਡੀ ਮੀਟਿੰਗ ਹੋਈ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਸਾਨੂੰ ਮੁੱਖ ਮੰਤਰੀ ਸਾਹਿਬ ਦੇਣਾ ਚਾਹੁੰਦੇ ਆ ਕੋਈ ਇਹਦੇ ਵਿੱਚੋਂ ਜੋ ਸਾਡੀਆਂ ਦਸ ਮੰਗਾਂ ਨੂੰ ਇੱਕ ਦੀ ਮੰਨਣੀ ਚਾਹੁੰਦੇ ਆ, ਫਿਰ ਅਸੀਂ ਚੱਲਦੇ ਆ, ਤੇ ਜੇ ਨਹੀਂ ਤੇ ਫਿਰ ਅਸੀਂ ਨਹੀਂ ਜਾਣਾ। ਸਾਡੀ ਮੁੱਖ ਮੰਗ, ਸਾਡਾ ਅੱਜ ਇੱਕੋ ਮੁੱਦਾ ਸੀ ਵੀ ਸਾਡੀ ਆੜਤ ਢਾਈ ਪਰਸੈਂਟ ਕੀਤੀ ਜਾਵੇ, ਕਿਉਂਕਿ ਦੋ ਹਜ਼ਾਰ ਉੱਨੀ ਤੋਂ ਵੀਹ ਤੋਂ ਲੈ ਕੇ ਅੱਜ ਪੰਜ ਸਾਲ ਤੋਂ ਅਸੀਂ ਉਹ ਛਿਆਲੀ ਰੁਪਏ ਲੈ ਰਹੇ ਹਾਂ, ਜਿਹੜੇ ਕਿ ਸਾਡੇ ਕੁਝ ਡਾਲਿਆਂ 'ਚ, ਕੁਝ ਕਿਰਾਇਆਂ 'ਚ, ਕੁਝ ਸਟੈਕਿੰਗ 'ਚ ਤੇ ਕੁਝ ਹੋਰਨਾਂ ਕੰਮਾਂ ਦੇ ਵਿੱਚ ਸਾਡੇ ਲੱਗ ਜਾਂਦੇ ਆ। ਸਾਡੇ ਬੱਚਿਆਂ ਦੀ ਬਹੁਤ ਮੁਸ਼ਕਲ ਹੈ ਪੜ੍ਹਾਈ ਪੜ੍ਹੂਈ ਕਰਾਉਣੀ ਤੇ ਉਹਨਾਂ ਨੂੰ ਪਾਲਣਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਠੀਕ ਆ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਤੁਹਾਨੂੰ ਦੱਸਦੇ ਹਾਂ। ਬਾਅਦ ਸਾਨੂੰ ਸੱਦਾ ਆ ਗਿਆ ਸੀਐਮ ਹਾਊਸ ਜਾਣ ਦਾ, ਅਸੀਂ ਉੱਥੇ ਚਲੇ ਗਏ। ਉੱਥੇ ਆਫੀਸਰ ਸਾਹਿਬਾਨ ਤੇ ਨਾਲ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਫੂਡ ਮਿਨਿਸਟਰ ਪੰਜਾਬ ਸੀ ਹਾਜ਼ਰ ਉੱਥੇ, ਨਾਲ ਸ਼੍ਰੀ ਵੀ ਕੇ ਸਿੰਘ ਜੀ, principal secretary to C M Punjab. ਕੁੱਲ ਮਿਲਾ ਕੇ ਡੇਢ ਘੰਟੇ ਦੀ ਮੀਟਿੰਗ ਦੇ ਵਿੱਚ ਰਿਜ਼ਲਟ ਇਹੀ ਨਿਕਲਿਆ ਵੀ ਉਹ ਆਪਣੇ ਕੋਲੋਂ ਕੁਝ ਨਹੀਂ ਦੇਣਾ ਚਾਹੁੰਦੇ। ਸੋ ਸਾਥੀਓ, ਆਪਣੇ ਇਹ ਆਉਣ ਵਾਲੇ ਭਵਿੱਖ ਦੀ ਲੜਾਈ ਆ, ਆਪਣੀ ਹੋਂਦ ਦੀ ਲੜਾਈ ਆ। ਮਤਲਬ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੇਨਤੀਜਾ ਰਹੀ ਹੈ। ਪੰਜਾਬ ਉਹ ਮੁੱਖ ਮੰਤਰੀ ਸਾਹਿਬ ਵੀ ਉੱਥੇ ਕੋਠੀ 'ਚ ਹੁੰਦੇ ਆ, ਉਹ ਨਹੀਂ ਆਏ। ਪਹਿਲਾਂ ਕਹਿੰਦੇ ਜੀ ਉਹ ਆ ਰਹੇ ਨੇ, ਬਾਅਦ 'ਚ ਕਹਿੰਦੇ ਵੀ।
ਆੜਤੀਆਂ ਨੇ ਅਖੀਰ ਵਿੱਚ ਇਹ ਵੀ ਕਹਿ ਦਿੱਤਾ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਇਸ ਮੀਟਿੰਗ ਵਿੱਚ ਆਉਣਾ ਸੀ, ਲੇਕਿਨ ਉਹ ਨਹੀਂ ਆਏ। ਇਸੇ ਨੂੰ ਲੈ ਕੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਟਵੀਟ ਕਰ ਨਾਰਾਜ਼ਗੀ ਜਤਾਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਨਸੈਂਸਿਟਿਵ ਨੇ ਅਤੇ ਇਸੇ ਕਰਕੇ ਉਹ ਕਮਿਸ਼ਨ ਏਜੰਟਸ ਨਾਲ ਨਹੀਂ ਮਿਲੇ। ਉਹਨਾਂ ਨੇ ਅੱਗੇ ਲਿਖਿਆ ਕਿ ਆਮ ਆਦਮੀ ਪਾਰਟੀ ਸਰਕਾਰ paddy procurement ਵਿੱਚ ਫੇਲ ਹੋਈ ਹੈ ਅਤੇ ਕਿਸਾਨਾਂ ਨੂੰ ਹੁਣ ਸਤਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਪਰ ਕੁਇੰਟਲ ਵਿੱਚ ਆਪਣੀ ਕ੍ਰੌਪ ਵੇਚਣੀ ਪੈ ਰਹੀ ਹੈ, ਜਦਕਿ ਅਫੀਸ਼ੀਅਲ ਐਮਐਸਪੀ ਇੱਕ ਕੁਇੰਟਲ ਲਈ ਦੋ ਹਜ਼ਾਰ ਤਿੰਨ ਸੌ ਚਾਲੀ ਰੁਪਏ ਹੈ। ਇਹ ਵੀਡੀਓ ਹੈ ਸਟ੍ਰਾਈਕ ਕਰ ਰਹੇ ਕਮਿਸ਼ਨ ਏਜੰਟਸ ਦੀ। ਇਹ ਵੀਡੀਓ ਹੁਣ ਵਾਇਰਲ ਹੋ ਰਹੀ ਹੈ ਕਿਉਂਕਿ ਕਮਿਸ਼ਨ ਏਜੰਟਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਗਏ ਸੀ, ਲੇਕਿਨ ਭਗਵੰਤ ਮਾਨ ਇਹਨਾਂ ਨੂੰ ਨਹੀਂ ਮਿਲੇ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੰਗਾਂ ਉੱਤੇ ਕੋਈ ਵੀ ਫੈਸਲਾ ਨਹੀਂ ਲਿਆ ਗਿਆ ਅਤੇ ਇੱਕ ਘੰਟੇ ਤੋਂ ਜ਼ਿਆਦਾ ਦੀ ਮੀਟਿੰਗ ਬੇਨਤੀਜਾ ਰਹੀ। ਤੁਸੀਂ ਪੂਰਾ ਵੀਡੀਓ ਦੇਖੋ।
ਸਾਨੂੰ ਸੱਦਾ ਆ ਗਿਆ ਸੀਐਮ ਹਾਊਸ ਜਾਣ ਦਾ, ਅਸੀਂ ਉੱਥੇ ਚਲੇ ਗਏ। ਉੱਥੇ ਆਫੀਸਰ ਸਾਹਿਬਾਨ ਤੇ ਨਾਲ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਫੂਡ ਮਿਨਿਸਟਰ ਪੰਜਾਬ ਸੀ ਹਾਜ਼ਰ ਉੱਥੇ, ਨਾਲ ਸ਼੍ਰੀ ਵੀਕੇ ਸਿੰਘ ਜੀ, Principal Secretary to C M Punjab. ਕੁੱਲ ਮਿਲਾ ਕੇ ਡੇਢ ਘੰਟੇ ਦੀ ਮੀਟਿੰਗ ਦੇ ਵਿੱਚ ਰਿਜ਼ਲਟ ਇਹੀ ਨਿਕਲਿਆ ਵੀ ਉਹ ਆਪਣੇ ਕੋਲੋਂ ਕੁਝ ਨਹੀਂ ਦੇਣਾ ਚਾਹੁੰਦੇ। ਸੋ ਸਾਥੀਓ, ਆਪਣੇ ਇਹ ਆਉਣ ਵਾਲੇ ਭਵਿੱਖ ਦੀ ਲੜਾਈ ਆ, ਆਪਣੀ ਹੋਂਦ ਦੀ ਲੜਾਈ ਆ। ਮਤਲਬ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੇਨਤੀਜਾ ਰਹੀ ਹੈ। ਪੰਜਾਬ ਉਹ ਮੁੱਖ ਮੰਤਰੀ ਸਾਹਿਬ ਵੀ ਉੱਥੇ ਕੋਠੀ 'ਚ ਹੁੰਦੇ ਆ, ਉਹ ਨਹੀਂ ਆਏ। ਪਹਿਲਾਂ ਕਹਿੰਦੇ ਜੀ ਉਹ ਆ ਰਹੇ ਨੇ, ਬਾਅਦ 'ਚ ਕਹਿੰਦੇ ਵੀ।